ਅੱਜ ਅਸੀਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਇਕਾਈ ਅੰਮ੍ਰਿਤਸਰ ਵੱਲੋਂ ਸਰਦਾਰ ਸੁਖਜਿੰਦਰ ਸਿੰਘ ਹੇਰ, ਪ੍ਰਧਾਨ ਪੰਜਾਬ ਦੀ ਅਗਵਾਈ 'ਚ ਅੱਜ ਇੱਥੇ ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਰਾਜਸਥਾਨ ਵਿਖੇ ਆਏ ਹਾਂ। ਅੱਜ ਇੱਕ ਬਟਾਲਾ ਤੋਂ ਮ੍ਰਿਤਕ ਦੀ ਜਿਹੜੀ ਹੈ, ਰਣਜੀਤ ਸਿੰਘ, ਜਿਹੜਾ ਬਟਾਲਾ ਦਾ ਰਹਿਣ ਵਾਲਾ ਸੀ, ਕੁਝ ਦਿਨ ਪਹਿਲਾਂ ਉਹਨਾਂ ਦੀ ਦੁਬਈ ਦੇ ਵਿੱਚ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਸੀ। ਉਹਨਾਂ ਦੀ ਅੱਜ ਮ੍ਰਿਤਕ ਦੇਹ ਜਿਹੜੀ ਹੈ ਉਹ ਇੱਥੇ ਏਅਰਪੋਰਟ ਵਿਖੇ ਆਈ ਹੈ ਤੇ ਇੱਥੇ ਅਸੀਂ ਜਿਹੜੀ ਡਾਕਟਰ SP Singh Oberoi ਜੀ ਵੱਲੋਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਅਧੀਨ ਜਿਹੜੀ ਫ੍ਰੀ ਐਂਬੂਲੈਂਸ ਸੇਵਾ ਜਿਹੜੀ ਹੈ ਉਹ ਏਅਰਪੋਰਟ ਤੋਂ ਜਿਹੜੀ ਹੈ ਸ਼ੁਰੂ ਕੀਤੀ ਗਈ ਆ। ਉਹਦੇ 'ਚ ਜਿੰਨੀਆਂ ਵੀ ਮ੍ਰਿਤਕ ਦੇਹਾਂ ਇੱਥੇ ਏਅਰਪੋਰਟ ਦੇ ਉੱਤੇ ਆਉਂਦੀਆਂ ਨੇ, ਉਹਨਾਂ ਦੀ ਫ੍ਰੀ ਸੇਵਾ ਜਿਹੜੀ ਆ ਉਹਨਾਂ ਦੇ ਘਰ ਤੱਕ ਪਹੁੰਚਾਉਣ ਦੀ ਜਿਹੜੀ ਆ ਉਹ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜਿਹੜਾ ਹੈ ਫ੍ਰੀ ਆਫ ਕਾਸਟ ਜਿਹੜੀ ਉਹ ਕਰਦਾ ਹੈ। ਹੁਣ ਤੱਕ 418 ਮ੍ਰਿਤਕ ਦੇਹਾਂ ਜਿਹੜੀਆਂ ਉਹ ਭਾਰਤ ਲਿਆ ਕੇ ਉਹਨਾਂ ਦੇ ਵਾਰਸਾਂ ਨੂੰ ਜਿਹੜੀਆਂ ਵੱਖ-ਵੱਖ ਥਾਵਾਂ ਦੇ ਉੱਤੇ ਪਹੁੰਚਾਈਆਂ ਗਈਆਂ ਨੇ। ਇੱਥੇ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜੇ ਕਿਸੇ ਦੀ ਕੋਈ, ਭਾਵੇਂ ਉਹ ਟਰਸਟ ਵੱਲੋਂ ਆਉਂਦੀ ਹੈ ਜਾਂ ਕਿਸੇ ਵੱਲੋਂ ਵੀ ਕੋਈ ਡੈੱਡ ਬੋਡੀ ਜਿਹੜੀ ਹੈ ਉਹ ਅੰਮ੍ਰਿਤਸਰ ਵਿਖੇ ਆਉਂਦੀ ਹੈ ਏਅਰਪੋਰਟ ਤੇ, ਤੇ ਉਹ ਸਾਡੇ ਜ਼ਿਲ੍ਹਾ ਦਫ਼ਤਰ ਅੰਮ੍ਰਿਤਸਰ ਜਾਂ ਪਟਿਆਲਾ ਜਾਂ ਜਿੱਥੇ ਵੀ ਉਹ ਰਹਿਣ ਵਾਲੇ ਨੇ, ਉੱਥੋਂ ਦੇ ਜ਼ਿਲ੍ਹੇ ਨਾਲ ਉਹ ਜਿਹੜੇ ਆ ਉਹ ਕੰਟੈਕਟ ਕਰ ਸਕਦੇ ਨੇ ਤੇ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਜਿਹੜੀ ਆ ਉਹ ਘਰ ਤੱਕ ਜਿਹੜੀ ਫ੍ਰੀ ਕਰਨ ਦੀ ਸੇਵਾ ਜਿਹੜੀ ਉਹ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜਿਹੜੀ ਆ ਉਹ ਇੱਥੇ ਕੀਤੀ ਜਾਵੇਗੀ। ਇਹਦੇ ਨਾਲ ਦੀ ਨਾਲ ਜਿਹੜੀ ਅੱਜ ਮ੍ਰਿਤਕ ਦੇਹ ਆ ਰਹੀ ਆ, ਇਹਦੇ ਪਰਿਵਾਰ ਦੀ ਸਥਿਤੀ ਨੂੰ ਵੇਖਦਿਆਂ ਹੋਇਆਂ ਜਿਹੜੀ ਆ ਉਹਨਾਂ ਦੀ ਜਿਹੜੀ ਮਹੀਨਾਵਾਰ ਪੈਨਸ਼ਨ ਜਿਹੜੀ ਉਹਨਾਂ ਦੀ ਚੱਲੇਗੀ, ਉਹ ਸਾਡੇ ਜ਼ਿਲ੍ਹਾ ਦੇ ਜਿਹੜੇ ਨੁਮਾਇੰਦੇ ਨੇ ਉਹ ਉੱਥੇ ਉਹਨਾਂ ਦੇ ਘਰ ਜਾ ਕੇ ਵੇਖਣਗੇ ਤੇ ਉਹਦੀ ਰਿਪੋਰਟ ਜਿਹੜੀ ਆ ਉਹ ਭੇਜਣਗੇ ਤੇ ਉਹਦੇ ਹਿਸਾਬ ਨਾਲ ਉਹਨਾਂ ਦੀ ਜਿਹੜੀ ਆ ਨਾ ਵੱਧ ਤੋਂ ਵੱਧ ਜਿੰਨੀ ਹੋ ਸਕੇ ਉਹ ਟਰਸਟ ਜਿਹੜੀ ਉਹ ਮਦਦ ਕਰੇਗੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਸੁਖਦੀਪ ਸਿੰਘ। ਅੱਜ ਆਪਾਂ ਏਅਰਪੋਰਟ ਅੰਮ੍ਰਿਤਸਰ ਤੇ ਆਏ ਸੀ। ਸਾਡਾ ਇੱਕ ਭਰਾ ਰਣਜੀਤ ਸਿੰਘ, ਜੋ ਕਿ ਦੁਬਈ ਦੇ ਵਿੱਚ ਕੁਝ ਦਿਨ ਪਹਿਲਾਂ ਹਾਰਟ ਅਟੈਕ ਨਾਲ ਡੈਥ ਹੋ ਗਈ ਸੀ, ਉਹਨਾਂ ਦੀ ਡੈੱਡ ਬੋਡੀ ਕਲੈਕਟ ਕਰਨ ਆਏ ਆ, ਜੋ ਕਿ ਸਾਨੂੰ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਨੇ ਬਹੁਤ ਸਹਿਯੋਗ ਦਿੱਤਾ ਔਰ ਸਾਡੀ ਹੈਲਪ ਕਰ ਰਹੀ। ਅੱਗੇ ਵੀ ਇਹਨਾਂ ਨੇ ਸਾਡੇ ਏਰੀਏ ਦੇ ਵਿੱਚ ਬਹੁਤ ਸਾਰੀਆਂ ਡੈੱਡ ਬੋਡੀਆਂ ਪਹੁੰਚਾਈਆਂ ਨੇ ਔਰ ਅੱਜ ਇਹਨਾਂ ਵੀਰਾਂ ਨਾਲ ਸਾਨੂੰ ਰੂਬਰੂ ਹੋਣ ਦਾ ਮੌਕਾ ਮਿਲਿਆ ਔਰ ਇਹ ਸਾਡੇ ਪਰਿਵਾਰ ਦੀ, ਜੋ ਕਿ ਪਰਿਵਾਰ ਇਸ ਲਾਇਕ ਨਹੀਂ ਸੀ ਔਰ ਬਹੁਤ ਲੋੜਵੰਦ ਪਰਿਵਾਰ ਹੈ, ਉਹਨਾਂ ਦੀ ਹੈਲਪ ਕਰ ਰਹੇ ਨੇ। ਅਸੀਂ ਇਸ ਟਰਸਟ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।